Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਬੀਤੇ ਕੱਲ gurdas maan ਦੇ ਭਰਾ ਗੁਰਪੰਤ ਮਾਨ ਦਾ ਦੇਹਾਂਤ ਹੋ ਗਿਆ, ਜਿਨ੍ਹਾਂ ਦਾ ਅੱਜ ਅੰਤਿਮ ਸੰਸਕਾਰ ਕੀਤਾ ਗਿਆ। ਇਹ ਤਸਵੀਰਾਂ ਅੰਤਿਮ ਸੰਸਕਾਰ ਵੇਲੇ ਦੀਆਂ ਨੇ, ਜਿੱਥੇ gurdas maan ਦੇ ਭਰਾ ਦੇ ਸੰਸਕਾਰ ਮੌਕੇ ਮੁੱਖ ਮੰਤਰੀ ਭਗਵੰਤ ਮਾਨ ਪਹੁੰਚੇ, ਜਿਨ੍ਹਾਂ ਵੱਲੋਂ gurdas maan ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਤੇ gurdas maan ਦੇ ਭਰਾ ਗੁਰਪੰਤ ਮਾਨ ਦੀ ਅਰਥੀ ਨੂੰ ਮੋਢਾ ਵੀ ਦਿੱਤਾ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ, ਭਗਵੰਤ ਮਾਨ ਸਾਰੇ ਪਰਿਵਾਰ ਦੇ ਨਾਲ ਦੁੱਖ ਵੰਡਾਉਂਦੇ ਹੋਏ ਨਜ਼ਰ ਆ ਰਹੇ ਨੇ ਤੇ gurdas maan ਦੇ ਨਾਲ ਵੀ ਜੱਫੀ ਪਾ ਕੇ ਉਹਨਾਂ ਨੂੰ ਹੌਸਲਾ ਦਿੰਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਬੀਤੇ ਕੱਲ gurdas maan ਦੇ ਭਰਾ ਗੁਰਪੰਤ ਮਾਨ ਦਾ ਦੇਹਾਂਤ ਹੋ ਗਿਆ ਸੀ। ਬੀਤੇ ਕਈ ਮਹੀਨਿਆਂ ਤੋਂ ਉਹ ਕੈਂਸਰ ਦੀ ਬਿਮਾਰੀ ਦੇ ਨਾਲ ਜੂਝ ਰਹੇ ਸੀ ਤੇ ਜਿਸ ਤੋਂ ਬਾਅਦ ਕਈ ਮਹੀਨੇ ਇਲਾਜ ਚੱਲਣ ਤੋਂ ਬਾਅਦ ਕੱਲ ਉਹਨਾਂ ਦਾ ਦੇਹਾਂਤ ਹੋ ਗਿਆ ਤੇ ਅੱਜ ਗੁਰਪੰਤ ਮਾਨ ਦਾ ਸੰਸਕਾਰ ਕੀਤਾ ਗਿਆ। ਮੀਡੀਆ ਰਿਪੋਰਟਸ ਮੁਤਾਬਕ ਕਈ ਦਿਨ ਹਸਪਤਾਲ ਦੇ ਵਿੱਚ ਦਾਖਲ ਰਹੇ ਤੇ ਉਸ ਤੋਂ ਬਾਅਦ ਤਬੀਅਤ ਠੀਕ ਹੋਣ ਤੋਂ ਬਾਅਦ ਹਸਪਤਾਲ ਚੋਂ ਛੁੱਟੀ ਮਿਲ ਗਈ ਤੇ ਘਰ ਆ ਕੇ ਦੁਬਾਰਾ ਤੋਂ ਗੁਰਪੰਤ ਮਾਨ ਦੀ ਤਬੀਅਤ ਖਰਾਬ ਹੋ ਗਈ, ਜਿਨ੍ਹਾਂ ਨੂੰ ਦੁਬਾਰਾ ਤੋਂ ਹਸਪਤਾਲ ਦਾਖਲ ਕਰਵਾਇਆ ਗਿਆ, ਪਰ ਉਹਨਾਂ ਦੀ ਮੌਤ ਹੋ ਗਈ। ਗੁਰਪੰਤ ਦਾ ਪਰਿਵਾਰ ਸਾਰਾ ਵਿਦੇਸ਼ 'ਚ ਸੈਟਲ ਹੈ, ਜਿਸ 'ਚ ਉਹਨਾਂ ਦੀ ਪਤਨੀ, ਬੇਟਾ ਗੁਰਨਿਆਜ਼ ਔਰ ਬੇਟੀ ਗੁੱਡੂ ਪਿੱਛੇ ਰਹਿ ਗਏ ਨੇ ਤੇ gurdas maan ਤੇ ਗੁਰਪੰਤ ਦੋਨੋਂ ਹੀ ਭਰਾ ਨੇ ਤੇ ਉਹਨਾਂ ਦੀ ਇੱਕ ਭੈਣ ਹੈ ਤੇ ਦੋਵਾਂ ਭਰਾਵਾਂ ਦੀ ਜੋੜੀ ਅੱਜ ਟੁੱਟ ਗਈ ਹੈ। ਗੁਰਪੰਤ ਮਾਨ ਅਠਾਹਠ ਸਾਲ ਦੀ ਉਮਰ 'ਚ ਆਪਣੇ ਆਖਰੀ ਸਾਹ ਲੈ ਕੇ ਇਸ ਫਾਨੀ ਸੰਸਾਰ ਨੂੰ ਅਲਵਿਦਾ ਕਹਿ ਗਏ ਨੇ ਤੇ ਅੱਜ ਭਗਵੰਤ ਮਾਨ ਵੀ ਦੁੱਖ ਵੰਡਾਉਣ ਲਈ gurdas maan ਦੇ ਘਰ ਪਹੁੰਚੇ।